HOLY right. जगह जी राम जी।, जी कारण की है कि मनरेगा के अंदर बहुत वा भ्रष्टाचार है और पंजाब के अंदर आई पी है लगभग दस हजार तो उपर केस भ्रष्टाचार के अंकित तो होना कोई कार्रवाई नहीं हो रही और ये सरकार सोशल ऑडिट कराने तो भी दौड़ती है ਪਿਛਲੇ ਵਰ੍ਹੇ ਦੇ ਅੰਦਰ 6000 ਤੋਂ ਉੱਪਰ ਪਿੰਡਾਂ ਦਾ ਆਡਿਟ ਨਹੀਂ ਹੋਇਆ। ਔਰ ਇਸ ਸਾਲ 'ਚ 7000 ਪਿੰਡਾਂ ਜਿਨ੍ਹਾਂ ਦਾ ਆਡਿਟ ਨਹੀਂ ਹੈ। ਆਪਣੇ ਇਹਨਾਂ ਦੇ ਆਡਿਟ ਦੇ ਅੰਦਰ 3000 ਤੋਂ ਉੱਪਰ ਪਿੰਡਾਂ ਜਿਨ੍ਹਾਂ 'ਚ ਭ੍ਰਸ਼ਟਾਚਾਰ ਪਾਇਆ ਗਿਆ। ਉਹਨਾਂ ਕਈ ਪਿੰਡ ਆਪਣਾ ਸਕੀਮਾਂ ਦੇ ਅੰਦਰ ਰਿਕਵਰੀ ਸਟੈਂਡ ਹੈ। ਲੇਕਿਨ ਇਹ ਸਰਕਾਰ ਰਿਕਵਰੀ ਜਿਹੜੀ ਹੈ ਉਹ ਨਹੀਂ ਕਰਵਾ ਰਹੀ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਉਹਨਾਂ ਦੀ ਕੋਈ ਵੀ ਸਕੀਮ ਦੇਖ ਲੋ ਉਹ ਗਰੀਬ ਦੇ ird gird ਘੁੰਮਦੀ ਹੈ ਜੇ ਉਹਨਾਂ ਨੇ ਇੱਜ਼ਤ ਕਰ ਦਿੱਤੇ ਉਹਦਾ ਸਭ ਤੋਂ ਜ਼ਿਆਦਾ ਲਾਭ ਗਰੀਬ ਨੂੰ ਹੋਇਆ ਦਲਿਤ ਨੂੰ ਹੋਇਆ ਅਗਰ ਅੱਜ 80 ਕਰੋੜ ਲੋਕਾਂ ਨੂੰ ਅਨਾਜ ਕਰ ਕਰਾ ਰਿਹਾ ਤੇ ਉਹਦਾ ਲਾਭ ਵੀ ਕਮਜ਼ੋਰ ਵਰਗ ਨੂੰ ਦਲਿਤ ਵਰਗ ਨੂੰ ਹੋ ਰਿਹਾ ਅਗਰ ਘਰ ਬਣਾਉਣ ਦੀ ਗੱਲ ਆਏ ਤੇ ਉਹ ਵੀ ਮੋਦੀ ਸਾਹਿਬ ਚੰਦੇ ਨੇ ਕਿ ਕੋਈ ਵੀ ਘਰ ਕੱਚਾ ਨਾ ਰਹੇ ਪਰ ਪੰਜਾਬ ਦੀ ਇੰਨੀ ਨਕਮੀ ਸਰਕਾਰ ਹੈ ਟੰਡੋਰਾ ਪਿੱਟਣ ਵਾਲੀ ਸਰਕਾਰ ਹੈ ਝੂਠ ਬੋਲਣ ਵਾਲੀ ਸਰਕਾਰ ਹੈ ਔਰ ਲਾਰੇ ਲਪੇ ਲਾਣ ਵਾਲੀ ਇਹ ਸਰਕਾਰ ਨੇ ਉਸ ਸਕੀਮ ਦਾ ਵੀ ਲਾਭ ਨਾ ਦਲਿਤਾਂ ਦਾ ਨਾਂ ਲੈਂਦੇ ਨੇ ਉਹਨਾਂ ਦੇ ਨਾਂ ਦੇ ਉੱਤੇ ਰਾਜਨੀਤੀ ਜਰੂਰ ਕਰਦੇ ਨੇ ਪਰ ਉਹਨਾਂ ਨੂੰ ਇਹਨਾਂ ਸਕੀਮਾਂ ਦਾ ਲਾਭ ਨਹੀਂ ਦਿੱਤਾ ਔਰ ਜੀ ਰਾਮਜੀਤ ਸੇ ਕਰਕੇ ਲੈ ਆਣਾ ਪਿਆ ਇਹਦੇ ਅੰਦਰ ਬੜਾ ਸਿੱਧਾ ਸਿੱਧਾ ਪ੍ਰਬੰਧਨ ਕੀਤਾ ਉਹਨਾਂ ਨੇ ਕੀ 100 ਦਿਨ ਦੀ ਜਗ੍ਹਾ 125 ਦਿਨ ਕੰਮ ਦੇਣਾ ਹੈ 7 ਦਿਨਾਂ ਦੇ ਅੰਦਰ ਅੰਦਰ ਮਜ਼ਦੂਰ ਨੂੰ ਉਹਦੀ ਦਿਹਾੜੀ ਮਿਲਣੀ ਚਾਹੀਦੀ ਹੈ ਅਗਰ ਉਹਦੀ ਦਿਹਾੜੀ ਨਹੀਂ ਮਿਲਦੀ 7 ਦਿਨ ਤੋਂ ਬਾਅਦ ਵਿਆਜ ਪੈਣਾ ਚਾਲੂ ਹੋ ਜਾਏਗਾ ਕੋਈ ਮਜ਼ਦੂਰ ਕੰਮ ਮੰਗਦਾ ਹੈ ਔਰ 15 ਦਿਨ ਤੋਂ ਅਗਰ ਕੰਮ ਨਹੀਂ ਮਿਲਦਾ ਤੇ ਉਹਨੂੰ ਬੇਰੁਜ਼ਗਾਰੀ ਪੱਤਾ ਦੇਣਾ ਪਏਗਾ ਇਹਨਾਂ ਦੇ ਢਿੱਡ ਭੀੜੇ ਆ ਕਿ ਇਹ ਕੇਜਰੀਵਾਲ ਦੀ ਐਸ਼ ਪ੍ਰਸਤੀ ਤੇ ਵਿਗਿਆਪਨਾਂ ਤੇ ਐਡਵਰਟਾਈਜ਼ਮੈਂਟ ਤੇ ਤੇ ਕਰੋੜਾ ਰੁਪਏ ਖਰਚ ਕਰਦੇ ਨੇ ਲੇਕਿਨ ਗਰੀਬਾਂ ਦੇ ਲਈ ਦਲਿਤਾਂ ਦੇ ਲਈ ਨਾ ਲੈਣਾ ਉਹਨਾਂ ਦਾ ਪਰ 800 ਕਰੋੜ ਰੁਪਏ ਦਾ ਪ੍ਰਬਧਾਨ ਬਜਟ ਕਰਨ ਤੋਂ ਦੂਰਦੇ ਨੇ ਆਪਣੀ ਜ਼ਿੰਮੇਵਾਰੀ ਤੋਂ ਝੋੜਦੇ ਨੇ ਸਰਕਾਰ ਇਸ ਕਰਕੇ ਜ਼ਿੰਮੇਵਾਰੀ ਪਾਣਾ ਚਾਹਦੀ ਹੈ ਕਿ ਸ਼ਾਇਦ ਜਦੋਂ ਇਹਨਾਂ ਦੀ ਵੀ ਥੋੜੀ ਜਿਹੀ ਹਿੱਸੇਦਾਰੀ ਹੋਏਗੀ 10% ਤੋਂ ਉਹਨੂੰ ਚਾਲੀ ਕੀਤਾ ਤੇ ਇਹ ਸ਼ਾਇਦ ਭ੍ਰਸ਼ਟਾਚਾਰ ਤੇ ਨਕੀਲ ਪੇ ਪਰ ਮੈਂ ਤੁਹਾਨੂੰ ਹੀ ਕੱਲ ਦੱਸਾਂ ਖਲਾਸਾ ਤੇ ਮੈਂ ਕਿਤੇ ਹੋਰ ਕਰਨਾ ਸੀ ਮੈਂ ਤੁਹਾਨੂੰ ਲਿਸਟਾ ਸਮੇਤ ਦਿਆਂਗਾ ਮਾਲਵਾ ਦੇ ਅੰਦਰ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ 10-10 ਕਿੱਲੇ ਜ਼ਮੀਨ ਹੈ ਜਿਹੜੇ ਨੌਕਰੀ ਕਰਦੇ ਨੇ ਜਿਹੜੇ ਇਹਨਾਂ ਦੇ ਐਮਐਲਏ ਦੇ ਘੁਰਗੇ ਨੇ ਉਹਨਾਂ ਦੇ ਕਾਰਡ ਬਣੇ ਹੋਏ ਨੇ ਹੁਣੇ ਤੁਹਾਡੇ ਸਾਹਮਣੇ ਮਨਰੇਗਾ ਜੀਆਂ ਭੈਣਾਂ ਨੂੰ ਮੈਂ ਮਿਲਿਆ ਜਿਹੜੀ ਕਿੰਨੇ ਦਿਨ ਮਿਲੀ ਹੈ ਜੀ 14 ਦਿਨ 15 ਦਿਨ 4 8 4 ਦਿਨ ਲਵਾਂਦੇ ਨੇ 8 ਰਿਆਣੀਆਂ ਪਾਉਂਦੇ ਨੇ ਚਾਰਾਂ ਦਾ ਪੈਸਾ ਦਿੰਦੇ ਨੇ ਮਾਈ ਕਹਿ ਕੇ ਗਈਆਂ ਨਾ ਇਸ ਲੈਵਲ ਦਾ ਭ੍ਰਸ਼ਟਾਚਾਰ ਦਿਰੇਸ਼ ਦੇਸ਼ ਦੀ ਸੰਪਤੀ ਜਿਹੜੇ ਪਿੰਡ ਦੀ ਵਿਕਾਸ ਲਈ ਲਗਣੀ ਚਾਹੀਦੀ ਹੈ ਉੰਦੀ ਲਗਣੀ ਚਾਹੀਦੀ ਹੈ ਇਨਫਰਾਸਟ੍ਰਕਚਰ ਉੱਤੇ ਅੱਛਾ ਬਣੇ ਸਕੂਲ ਅੱچھے ਬਣਨ ਸੜਕਾਂ ਅੱਛੀਆਂ ਬਣਨ ਪਾਣੀ ਦੀ ਸੇਫਟੀ ਹੋਏ ਨਿਕਾਸੀ ਅੱਛੀ ਹੋਏ ਉਹਦੇ ਤੇ ਲੱਗਣਾ ਚਾਹੀਦਾ ਸੀ ਉਹ ਆਮ ਆਦਮੀ ਦੀ ਮਾਨ ਦੀ ਸਰਕਾਰ ਦੇ ਨੱਕ ਥੱਲੇ ਏਡਾ ਵੱਡਾ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਨੇ ਹਿੰਮਤ ਕਰ ਕਹਿੰਦਾ ਇਨਕੁਆਇਰੀ ਕਰਾ ਇਤਨੀ ਹਿੰਮਤ ਆ ਗਈ ਹੈ ਕਿ ਅਗਰੇ ਇਮਾਨਦਾਰ ਹੈ सीबीआई ਨੂੰ ਰਿਕਮੈਂਡ ਕਰਨ ਸਾਰੇ ਕੇਸ ਪਤਾ ਲੱਗ ਜੇ ਕੌਣ ਕੌਣ ਇਨਵੋਲਵਰ ਕਿਸ ਪ੍ਰਕਾਰ ਗਰੀਬ ਦਾ ਹੱਕ ਇਹਨਾਂ ਦੇ ਖੋਇਆ ਕਾਂਗਰਸ ਵੀ ਪਿੰਡਾਂ ਚ ਜਾਰੀ ਹੈਗੀ ਹੈ ਦੀ ਤਾਂ ਨਾ ਬੁੱਧੀ ਪ੍ਰਿਸ਼ਟ ਹੈ ਕਾਹ ਇਹ ਦੇਸ਼ ਚੋਂ ਦਾ ਯਾਲ ਹੋਇਆ ਕਾਂਗਰਸ ਅਗਰ ਆਪਣੇ ਇਸ ਮੁਕਾਮ ਤੇ ਪੂਰੇ ਦੇਸ਼ ਚ ਪੁੱਜੀ ਹੈ ਤੇ ਇਸੇ ਕਰਕੇ ਪੁੱਜੀ ਹੈ ਸਰਪਚੋਦੀ ਪਾਡੀਆਂ ਕਹਿ ਰਹੀਆਂ ਨੇ ਕਿ ਮੇਰੇ ਨਰੇਗਾ ਸਕੀਮ ਟੋਟਲੀ ਬੰਦ ਹੋ ਗਿਆ ਹੈ ਇਸ ਟੈਂਪ ਬਿਲਕੁਲ ਕੰਮ ਜੜਾ ਹੈ ਨਰੇਗਾ ਦੇ ਬੰਦ ਕੀਤੇ ਨੇ ਨਹੀਂ ਨਹੀਂ ਮੈਂ ਵੈਸੇ ਤੇ ਮਾਰਚ ਤੱਕ ਇਹੀ ਚੱਲ ਰਹੀ ਹੈ ਨਾ ਅਸੀਂ ਨੇ ਦੇਖੀ ਔਰ ਜੀ ਰਾਮ ਜੀ ਦੇ ਤਹਿਤ ਜੋ ਜੋ ਹੋਣਾ ਮੈਂ ਪਹਿਲਾਂ ਦੱਸਦਾ ਕੋਈ ਸਕੀਮ ਬੰਦ ਨਹੀਂ ਹੋ ਰਹੀ ਸਕੀਮ ਦੀ ਮੋਡੀਫਿਕੇਸ਼ਨ ਹੋਈ ਹੈ ਕਿ 100 ਦੀ ਜਗ੍ਹਾ 125 ਰੁਪਏ ਕੰਮ ਦੇਣਾ ਇਹ ਹੋਇਆ ਹੈਗਾ ਕਿ ਬਾਇਓਮੈਟ੍ਰਿਕ ਹਾਜ਼ਰੀ ਲੱਗੇਗੀ ਔਰ ਉਹਦੇ ਲਈ ਸਰਕਾਰ ਪਹਿਲਾਂ 6% ਦਿੰਦੀ ਸੀ ਪ੍ਰਸ਼ਾਸਨਿਕ ਖਰਚਾ ਹੁਣ ਇਹ 9% ਕਰਤਾ ਲੇਕਿਨ ਕਿਉਂਕਿ ਜੇ ਬਾਇਓਮੈਟ੍ਰਿਕ ਹੋਏਗਾ ਗੁਰਗਿਆਂ ਦੇ ਕਾਰਡ ਨਹੀਂ ਬਣਨਗੇ ਜੈਲੀ ਕਾਰਡ ਨਹੀਂ ਬਣਨਗੇ ਗਰੀਬ ਨੂੰ ਉਹਦਾ ਅਧਿਕਾਰ ਮਿਲੇਗਾ ਉਹਦੀ ਮਜ਼ਦੂਰੀ ਮਿਲੇਗੀ ਇਸ ਕਰਕੇ ਪਰਮ ਛੂਟ ਫਲਾਨ ਦੇ ਅੰਦਰ ਕਾਂਗਰਸ ਵੀ ਨਾਲ ਜੁੜੀ ਪਈ ਹੈ ਲੇਕਿਨ ਤੁਸੀਂ ਜਾ ਕੇ ਦੇ ਦੇਖੋ ਕਦੀ ਮਨ ਮਨ ਰੇਗਾ ਦੇ ਮਜ਼ਦੂਰਾਂ ਨੂੰ ਤਾਂ ਮਿਲੋ ਇੱਥੇ ਮਿਲੋ ਦੀ ਸੈਂਪਲ ਦਿਖਾਇਆ ਮੈਂ ਤੁਹਾਨੂੰ ਤੁਸੀਂ ਕੱਲੇ ਜਾਓ ਉਹਨਾਂ ਦਾ ਅਧਿਕਾਰ ਉਹਨਾਂ ਤੋਂ ਖੋਇਆ ਗਿਆ ਜੀ ਰਾਮ ਜੀ ਮਜ਼ਦੂਰ ਨੂੰ ਉਹਦਾ ਅਧਿਕਾਰ ਦੇਣ ਦੀ ਸਕੀਮ ਹੈ ਉਹਨੂੰ ਸੁਰੱਖਿਤ ਕਰਨ ਦੀ